ਭੈਣੋ ਤੇ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਆ ਕਿ ਤਿੰਨ ਕੁ ਮਹੀਨੇ ਤੋਂ ਚੱਲ ਰਿਹਾ ਜਿਹੜਾ ਤਿੰਨ ਆਪਣੇ ਕਾਲੇ ਕਾਨੂੰਨ ਬਣੇ ਹੋਏ ਆ, ਉਸ ਅੱਜ ਆਪਾਂ ਇਹ ਨੀਗਾ। ਹੁਣ ਇਹਨੂੰ ਜੇ ਪਤਾ ਹੋਵੇ ਤੇ ਜਿੱਦਾਂ ਹੁਣ ਉੱਥੇ ਲੱਖਾਂ ਹੀ ਬੰਦਾ ਆਪਣਾ ਜਾ ਕੇ ਬੈਠਾ ਦਿੱਲੀ ਦੇ ਵਿੱਚ, ਤਾਂ ਉੱਥੇ ਲੋੜ ਹੀ ਨਹੀਂ ਸੀ ਜਾਣ ਦੀ, ਕਿਉਂਕਿ ਇਹਨੂੰ ਪਤਾ ਹੀ ਨਹੀਂ ਵੀ ਕੀ ਚੀਜ਼ਾਂ ਸਾਨੂੰ ਖਾਣੀਆਂ, ਕੀ ਅਸੀਂ ਲੋ- ਲੋਕਾਂ ਨੇ ਵਿਚਾਰੇ ਇੰਨੀ ਜੋਗੇ ਹੈਗੇ ਆ ਜਾਂ ਨਹੀਂ ਹੈਗੇ। ਤੁਹਾਨੂੰ ਪਤਾ ਵੀ ਕਿੰਨੇ ਨੂੰ ਰੰਡਾ ਕਹਿੰਦੇ ਹੁੰਦੇ ਆ, ਇੱਕ ਫਿਰ ਜਿਹੜਾ ਨਾ ਹੀ ਹੋਵੇ ਉਹਨੂੰ ਪਤਾ ਨਹੀਂ ਕੀ ਛੜਾ ਜਾਂ ਕੀ ਕਹਿੰਦੇ ਆ। ਵੀ ਇਸ ਛੜੇ ਨੇ ਤਾਂ ਲਹੂ ਪੀ ਲਿਆ ਸਾਰੀ ਦੁਨੀਆ ਦਾ ਹੀ। ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਹਨੂੰ ਕੀ ਪਤਾ, ਇਸ ਨੂੰ ਕੀ ਕਿੱਥੇ ਪਹੁੰਚੀ ਆ। ਲੋਕੀ ਆਪਣੇ ਸਾਰੇ ਕੰਮ ਛੱਡ ਕੇ ਇਹਦਾ ਸਿਆਪਾ ਕਰਨ ਲੱਗੇ ਆ। ਹੁਣ ਮੈਂ ਵੀ ਰਾਤੀ ਦਿੱਲੀੋਂ ਆਇਆ, ਇੱਕ ਕਮਰਾ ਦਾ ਟਰ- ਦੇ ਕੇ ਆਇਆ, ਫੋਰ ਵੀਲਰ ਦੇ ਕੇ ਆਏ, ਰਾਤੀ ਆਏ ਉੱਥੋਂ। ਉੱਥੇ ਇੰਨੇ ਹੌਸਲੇ ਬੁਲੰਦ ਆ ਨਾ ਲੋਕਾਂ ਦੇ, ਉਹ ਕਹਿੰਦੇ ਭਾਜੀ ਤੁਸੀਂ ਬਸ।
ਇੱਕ ਪਿੰਡ ਚੋਂ ਵੀਹ ਬੰਦੇ ਦਾ ਜਾਣ ਤਾਂ ਕਿ ਸਾਡਾ ਸੰਘਰਸ਼ ਪੂਰਾ ਹੋ ਸਕੇ। ਹੋਰ ਇਹ ਏਦਾਂ ਨਹੀਂ ਕਾਨੂੰਨ ਪਾਸ ਹੋਣਾ। ਜਦੋਂ ਅਸੀਂ ਜਾਂਦੇ ਹਾਂ, ਹਰੇਕ ਟੂਲ ਪਲਾਜ਼ਾ ਤੇ ਸਾਡੀ ਦੇਖਿਆ ਜਾਂਦਾ ਟਰਾਲੀ, ਟਰੈਕਟਰ ਜਾਂ ਗੱਡੀਆਂ। ਇਹ ਇੰਟੈਲੀਜੈਂਸੀਆਂ ਹੁੰਦੀਆਂ, ਇਹ ਜਿਹੜੀਆਂ ਰਿਪੋਰਟਾਂ ਉਹਨਾਂ ਨੂੰ ਦਿੰਦੀਆਂ ਵੀ ਕਿੰਨੀਆਂ ਟਰਾਲੀਆਂ ਗਈਆਂ, ਕਿੰਨੀਆਂ ਗੱਡੀਆਂ ਗਈਆਂ। ਜਦੋਂ ਤੱਕ ਤੁਹਾਡੀਆਂ ਟਰਾਲੀਆਂ ਗੱਡੀਆਂ ਤੇ ਢੱਕ ਨਹੀਂ ਪਾ ਦਿੰਦੇ ਨਾ ਤੁਸੀਂ, ਉੱਥੇ ਮੋਦੀ ਸਰਕਾਰ ਨੂੰ ਹਿੱਲਣਾ ਨਹੀਂ। ਉੱਥੇ ਮੇਰੇ ਸੋਚ ਦੇ ਮੁਤਾਬਕ ਚਾਰ ਤੋਂ ਪੰਜ ਲੱਖ ਇਕੱਠ ਹੋਊਗਾ ਜਿੱਥੇ ਅਸੀਂ ਗਏ ਸੀਗੇ।
ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਅਕਾਲੀ ਦਲ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਸਾਰੇ ਮਾਰੋ ਹੌਲੀ ਹੌਲੀ। ਮੋਦੀ ਸਾਲਾ ਮਰ ਗਿਆ, ਕੰਗਣਾ ਰੰਡੀ ਕਰ ਗਿਆ, ਰੰਡੀ ਕਰ ਗਿਆ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਲਾਓ ਲਾਓ
ਨਾਰੇ ਲਾਓ ਨਾਰੇ।
ਕੰਗਣਾ ਰੰਡੀ ਕਰ ਗਿਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।